ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਪਾਂ ਅੱਜ ਕਾਫੀ ਟਾਈਮ ਬਾਅਦ ਵੀਡੀਓ ਪਾਉਣ ਲੱਗੇ ਹਾਂ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਜੇਲ੍ਹ ਵਿਭਾਗ ਵਿੱਚ 500 ਦੇ ਕਰੀਬ ਭਰਤੀ ਆਈ ਹੈ, ਉਹਦੇ ਬਾਰੇ ਜਾਣਕਾਰੀ ਦੇਵਾਂਗੇ ਤੁਹਾਨੂੰ ਵੀ ਉਹਦੇ ਇਸ਼ਤਿਹਾਰ ਬਾਰੇ ਆਪਾਂ ਗੱਲਬਾਤ ਕਰਾਂਗੇ, ਜਿਹੜਾ ਇਸ਼ਤਿਹਾਰ ਨੰਬਰ ਹੈਗਾ 7/2025। ਕੋਈ ਵੀ ਵੀਰ ਭਰਾ ਜਦੋਂ ਫਾਰਮ ਫਿਲ ਕਰਦੇ ਨਾ, ਇਸ਼ਤਿਹਾਰ ਨੰਬਰ ਜ਼ਰੂਰ ਸਾਈਡ 'ਤੇ ਕਾਪੀ 'ਤੇ ਲਿਖ ਲਿਆ ਕਰੋ, ਨਾਲ ਡਿਪਾਰਟਮੈਂਟ ਦਾ ਨਾਮ, ਇਸ਼ਤਿਹਾਰ ਨੰਬਰ, ਅਤੇ ਜਦੋਂ ਫਾਰਮ ਸਬਮਿਟ ਹੋ ਜਾਂਦਾ ਹੈਗਾ, ਲਾਸਟ 'ਤੇ ਆਪਣਾ ਰਜਿਸਟ੍ਰੇਸ਼ਨ ਨੰਬਰ ਮਿਲਦਾ, ਉਹ ਵੀ ਨਾਲ ਲਿਖ ਲਿਆ ਕਰੋ, ਕਿਉਂਕਿ ਕੋਈ ਵੀ ਚੇਂਜਿੰਗ ਹੁੰਦੀ ਫਿਰ ਤੁਸੀਂ ਉਹ ਕਰ ਸਕਦੇ ਹੋ। ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਹੈਗੀ ਹੈ ਸਾਰਾ ਵੇਖਾਂਗੇ ਨੋਟੀਫਿਕੇਸ਼ਨ ਆਪਾਂ ਇਹਦੇ। ਇਸ ਜਿਹੜੀ ਅਪਲਾਈ ਹੋਣ ਦੀ ਮਿਤੀ ਹੈਗੀ ਹੈ, 30/7 ਤੋਂ ਅਪਲਾਈ ਸ਼ੁਰੂ ਹੋ ਗਿਆ ਹੋਣਾ ਹੈਗਾ, ਅਤੇ ਜਿਹੜੀ ਆਨਲਾਈਨ ਭਰਨ ਦੀ ਮਿਤੀ ਹੈਗੀ 24/8 ਤੱਕ ਆ, ਸ਼ਾਮ 5 ਵਜੇ ਤੱਕ ਤੁਸੀਂ ਫਿਲ ਕਰਨਾ ਹੈਗਾ। ਜਿਹੜੀ ਫੀਸ ਭਰਨ ਦੀ ਮਿਤੀ ਹੈਗੀ ਹੈ, ਤਰੀਕ ਹੈਗੀ, ਉਹ ਹੈਗੀ 26/8/2025 ਤੱਕ। ਇਹ 'ਚ ਕਈ ਤਿੰਨ ਤਰ੍ਹਾਂ ਦੀਆਂ ਪੋਸਟਾਂ ਆਈਆਂ ਹੈਗੀਆਂ। ਇੱਕ ਤਾਂ ਹੈਗੀ ਆ ਸਹਾਇਕ ਸੁਪਰਡੈਂਟ ਦੀ, ਇੱਕ ਹੈਗੀ ਆ ਵਾਰਡਰ ਦੀ, ਇੱਕ ਹੈਗੀ ਆ ਮੈਟਰਨ ਦੀ। ਕੁੱਲ 500 ਪੋਸਟ ਆ। ਸਹਾਇਕ ਸੁਪਰਡੈਂਟ ਦੀਆਂ ਹੈਗੀਆਂ 29 ਪੋਸਟਾਂ, ਵਾਰਡਰ ਦੀਆਂ ਹੈਗੀਆਂ 451 ਅਤੇ ਮੈਟਰਨ ਦੀਆਂ ਹੈਗੀਆਂ 20। ਇਹ ਹੁਣ ਆਪਾਂ ਵੇਖਦੇ ਹਾਂ ਵੀ ਕਿਵੇਂ ਕਿਵੇਂ ਵੰਡ ਕੀਤੇ ਨੇ ਕੈਟਾਗਰੀ ਵਾਈਜ਼। ਸਹਾਇਕ ਸੁਪਰਡੈਂਟ ਦੇ ਜਨਰਲ ਕੈਟਾਗਰੀ ਦੀਆਂ ਹੈਗੀਆਂ 13 ਪੋਸਟਾਂ ਮੁੰਡਿਆਂ ਵਾਸਤੇ ਆ, ਤਿੰਨ ਕੁੜੀਆਂ ਵਾਸਤੇ ਆ। EWS ਹੈਗੀਆਂ, ਇਕਨੋਮਿਕਲੀ ਵੀਕਰ ਸੈਕਸ਼ਨ ਜਿਹੜੇ ਹੁੰਦੇ ਆ, ਉਹਨਾਂ ਦੀਆਂ ਮੁੰਡਿਆਂ ਵਾਸਤੇ ਹੈਗੀਆਂ ਤਿੰਨ, ਕੁੜੀਆਂ ਦੀ ਇੱਕ ਆ। SC category ਜਿਹੜੀ M and B 'ਚ ਆਉਂਦੀ ਆ, ਮੁੰਡੇ ਤਿੰਨ, ਕੁੜੀਆਂ ਦੀ ਇੱਕ। SC RO and others ਦੋ ਮੁੰਡਿਆਂ ਵਾਸਤੇ, ਇੱਕ ਕੁੜੀਆਂ ਵਾਸਤੇ। BC category ਵਾਸਤੇ ਤਿੰਨ ਮੁੰਡਿਆਂ ਵਾਸਤੇ, ਇੱਕ ਕੁੜੀ ਵਾਸਤੇ। FF ਮਤਲਬ ਫਰੀਡਮ ਫਾਈਟਰ, ਮੁੰਡਿਆਂ ਵਾਸਤੇ ਇੱਕ, ਕੁੜੀਆਂ ਵਾਸਤੇ ਵੀ ਇੱਕ। ESM ex serviceman ਹੋਣਗੇ, SC and ਜਿਹੜੇ M and B ਤੋਂ ਕੈਟਾਗਰੀ ਤੋਂ ਬਿਲੋਂਗ ਕਰਦੇ, ਮੁੰਡਿਆਂ ਵਾਸਤੇ ਇੱਕ, ਕੁੜੀਆਂ ਵਾਸਤੇ ਕੋਈ ਨਹੀਂ, ਜ਼ੀਰੋ ਆ। Ex serviceman SC R and others, ਉਹ ਵੀ ਮੁੰਡਿਆਂ ਵਾਸਤੇ ਇੱਕ ਆ, ਕੁੜੀਆਂ ਵਾਸਤੇ ਜ਼ੀਰੋ ਆ। BC ESM ex serviceman BC ਕੋਟੇ ਜਿਹੜੇ ਆਉਂਦੇ, ਉਹਨਾਂ ਦੀ ਇੱਕ ਆ, ਕੁੜੀਆਂ ਵਾਸਤੇ ਜ਼ੀਰੋ ਆ। ਜਨਰਲ ਕੈਟਾਗਰੀ ਦੀ ESM ex serviceman ਵਾਸਤੇ ਇੱਕ ਆ। ਟੋਟਲ ਹੈਗੀਆਂ 29 ਪੋਸਟਾਂ ਹੈਗੀਆਂ, ਅੱਠ ਕੁੜੀਆਂ ਦੀਆਂ ਹੈਗੀਆਂ। ਅੱਗੇ ਆ ਗਿਆ ਵਾਰਡਨ ਐਂਡ ਮੈਟਰਨ। ਇਹ ਜਨਰਲ ਕੈਟਾਗਰੀ ਦੀਆਂ ਹੈਗੀਆਂ, ਵਾਰਡਰ ਦੀਆਂ ਹੈਗੀਆਂ 57 ਵਾਰਡਨ ਵਾਲੇ ਹੁੰਦੇ ਮੁੰਡਿਆਂ ਵਾਸਤੇ, ਮੈਟਰਨ ਦੀਆਂ ਹੁੰਦੀਆਂ ਕੁੜੀਆਂ ਵਾਸਤੇ। ਜਨਰਲ ਦੀਆਂ 57 ਵਾਰਡਰ ਦੀਆਂ ਅਤੇ ਮੈਟਰਨ ਦੀ ਹੈਗੀ 0। EWS economically weaker section ਵਾਲੇ ਵਾਰਡਰ ਦੀਆਂ ਹੈਗੀਆਂ 46 ਮੁੰਡਿਆਂ ਵਾਸਤੇ ਆ, ਕੁੜੀਆਂ ਵਾਸਤੇ ਦੋ ਆ। SC M and B category ਜਿਹੜੇ ਆਉਂਦੇ ਆ, ਇਹ 45 ਮੁੰਡਿਆਂ ਦੀਆਂ ਹੈਗੀਆਂ ਵਾਰਡਰ ਦੀਆਂ, ਮੈਟਰਨ ਦੀਆਂ ਹੈਗੀਆਂ ਦੋ ਕੁੜੀਆਂ ਵਾਸਤੇ। SC RO and others ਤੋਂ ਮੁੰਡਿਆਂ ਦੀਆਂ ਵਾਰਡਰ ਦੀਆਂ ਹੈਗੀਆਂ 45, ਮੈਟਰਨ ਦੀਆਂ ਕੁੜੀਆਂ ਦੀਆਂ ਹੈਗੀਆਂ ਦੋ। BC ਦੀਆਂ 49 ਵਾਰਡਰ ਦੀਆਂ ਹੈਗੀਆਂ ਅਤੇ ਇੱਕ ਮੈਟਰਨ ਦੀ ਆ।
ਫਰੀਡਮ ਫਾਈਟਰ ਦੀਆਂ 20 ਵਾਰਡਰ ਦੀਆਂ ਮੁੰਡਿਆਂ ਵਾਸਤੇ ਆ ਅਤੇ ਕੁੜੀਆਂ ਵਾਸਤੇ 0 ਆ। ESM ex serviceman ਦੀ ਹੈਗੀਆਂ, SC M and B category ਦੇ 32 ਮੁੰਡਿਆਂ ਵਾਸਤੇ ਆ, 3 ਕੁੜੀਆਂ ਵਾਸਤੇ ਮੈਟਰਨ ਦੀਆਂ ਹੈਗੀਆਂ। ESM SC and R and others 'ਚ ਜਿਹੜੇ ਕੈਟਾਗਰੀ 'ਚ ਆਉਂਦੇ ਆ, ਮੁੰਡਿਆਂ ਵਾਸਤੇ 32 ਆ ਵਾਰਡਰ ਦੀਆਂ, ਮੈਟਰਨ ਦੀਆਂ 3 ਕੁੜੀਆਂ ਵਾਸਤੇ। BC ex serviceman 32 ਮੁੰਡਿਆਂ ਵਾਸਤੇ ਵਾਰਡਰ ਦੀਆਂ, 3 ਮੈਟਰਨ ਦੀਆਂ ਕੁੜੀਆਂ ਵਾਸਤੇ ਆ। ਜਨਰਲ ESM ਦੀਆਂ 54 ਮੁੰਡਿਆਂ ਵਾਸਤੇ ਆ ਅਤੇ 4 ਮੈਟਰਨ ਦੀਆਂ ਕੁੜੀਆਂ ਵਾਸਤੇ ਆ। ਸਪੋਰਟਸਮੈਨ ਜਿਨ੍ਹਾਂ ਕੋਲ ਕੋਟੇ ਹੈਗੇ ਆ, 17 ਵਾਰਡਨ ਦੀਆਂ ਮੁੰਡਿਆਂ ਵਾਸਤੇ ਆ, ਮੈਟਰਨ ਦੀਆਂ 'ਚ 0 ਆ ਕੁੜੀਆਂ ਵਾਸਤੇ। ਸਪੋਰਟਸ ਕੈਟਾਗਰੀ ਜਿਹੜੇ SC category 'ਚ ਆਉਂਦੇ ਆ ਮੁੰਡੇ, 11 ਵਾਰਡਨ ਦੀਆਂ, ਮੈਟਰਨ ਦੀਆਂ ਕੁੜੀਆਂ ਵਾਸਤੇ 0 ਆ। Sports category SC and R and others 'ਚ ਆਉਂਦੇ ਆ, ਉਹ 11 ਵਾਰਡਨ ਦੇ ਮੁੰਡਿਆਂ ਵਾਸਤੇ ਆ, ਕੁੜੀਆਂ ਵਾਸਤੇ 0 ਆ। ਇਹ ਟੋਟਲ 451 ਪੋਸਟਾਂ 20 ਕੁੜੀਆਂ ਵਾਸਤੇ ਜਿਹੜੀਆਂ। ਉਹਨਾਂ ਕੈਟਾਗਰੀ ਕੋਡ ਲਿਖਿਆ, ਤੁਸੀਂ ਵੇਖ ਸਕਦੇ ਹੋ ਕਿਹੜਾ ਬੰਦਾ ਕਿਹੜੇ ਕੋਡ ਕੈਟਾਗਰੀ 'ਚ ਆਉਂਦਾ, ਕੋਡ ਨਾਲ ਤੁਸੀਂ ਮੈਂਸ਼ਨ ਕਰ ਦਿਓ। ਆਹ ਸਾਰੇ ਦੱਸਿਆ ਵੀ ਇਹਨਾਂ ਫੁੱਲ ਫਾਰਮ ਦੱਸੀਆਂ ਗਈਆਂ, ਜੋ ਆਪਾਂ ਪਹਿਲਾਂ ਦੱਸ ਦਿੱਤਾ ਤੁਹਾਨੂੰ ਵੀਡੀਓ 'ਚ। ਰਾਖਵਾਂ ਕਰਨ ਵਾਸਤੇ ਆ ਇੰਸਟਰਕਸ਼ਨ ਦਿੱਤੀਆਂ ਵੀ ਕੀ ਕੀ ਹਿਸਾਬ ਕਿਤਾਬ ਹੋਊਗਾ ਸਾਰਿਆਂ ਦਾ। ਸਰਟੀਫਿਕੇਟ ਬਣੇ ਹੋਣੇ ਡੋਮੀਨੈਂਸ ਦਾ, ਰੈਜ਼ੀਡੈਂਸ ਦਾ, ਇਹ ਤਾਜ਼ਾ ਬਣੇ ਹੋਣੇ ਚਾਹੀਦੇ ਹੁੰਦੇ ਸਰਟੀਫਿਕੇਟ ਦੇ। ਇਹ ਅਨੁਸੂਚਿਤ ਜਾਤੀਆਂ ਦੀਆਂ, ਆਰਮੀ ਕੋਟੇ ਦੇ ਜਾਂ ਕਮਜ਼ੋਰ ਵਰਗ ਦੇ ਸਰਟੀਫਿਕੇਟ ਜਿਹੜੇ ਹੁੰਦੇ ਆ, ਇਕਨੋਮਿਕਲੀ ਵੀਕਰ ਉਹਨੂੰ ਕਹਿ ਦਿੰਦੇ ਆ। ਇਹ ਸਾਰਾ ਕੁਝ ਲਿਖਿਆ ਹੈਗਾ ਪੰਜਾਬੀ 'ਚ। ਅੱਗੇ ਵਿੱਦਿਅਕ ਯੋਗਤਾ ਕੀ ਹੋਣੀ ਚਾਹੀਦੀ ਤੁਹਾਡੀ ਸਹਾਇਕ ਸੁਪਰਡੈਂਟ ਵਾਸਤੇ? ਕੁਆਲੀਫਿਕੇਸ਼ਨ ਹੋਣੀ ਚਾਹੀਦੀ ਆ, ਡਿਗਰੀ ਹੋਣੀ ਚਾਹੀਦੀ ਹੈ ਯੂਨੀਵਰਸਿਟੀ ਤੋਂ ਕੀਤੀ ਹੋਣੀ ਚਾਹੀਦੀ, ਰਿਕੋਗਨਾਈਜ਼ਡ ਯੂਨੀਵਰਸਿਟੀ ਤੋਂ, ਯਾਨੀ ਕਿ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਮੋਟਾ ਮੋਟਾ ਕਹਿਣ ਦਾ ਮਤਲਬ ਹੈ। ਵਾਰਡਨ ਦੀ ਅਸਾਮੀ ਵਾਸਤੇ ਪਲੱਸ 2 ਹੋਣੀ ਚਾਹੀਦੀ ਆ। ਜਿਹੜੀ ਪੰਜਾਬੀ ਤੁਸੀਂ ਉਹ 10th ਤੱਕ ਕੀਤੀ ਹੋਣੀ ਪੜ੍ਹੀ ਹੋਣੀ ਚਾਹੀਦੀ ਆ। ਇਹਦਾ ਫਿਜ਼ੀਕਲ ਹੋਊਗਾ ਵਾਰਡਨ ਵਾਸਤੇ, ਘੱਟੋ ਘੱਟ ਜਿਹੜੀ ਮਿਨੀਮਮ ਹਾਈਟ ਆ ਉਹ 5 ਫੁੱਟ 7 ਇੰਚ ਹੋਣੀ ਚਾਹੀਦੀ ਹੈ। ਵਾਰਡਨ ਦੀਆਂ ਪੋਸਟਾਂ ਮੁੰਡਿਆਂ ਵਾਸਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ। ਜਿਹੜੀ ਡੋਗਰਾ ਜਾਂ ਗੋਰਖਾ ਕੈਟਾਗਰੀ ਤੋਂ ਬਿਲੋਂਗ ਕਰਦੇ ਉਹਨਾਂ 5 ਫੁੱਟ 4.5 ਇੰਚ ਕੱਦ ਚਾਹੀਦਾ ਉਹਨਾਂ ਦਾ। ਚੈਸਟ ਜਿਹੜੀ ਹੈਗੀ ਹੈ 32 ਚਾਹੀਦੀ ਆ ਅਨਐਕਸਪੈਕਟਡ ਅਤੇ 34, 34.5 ਚਾਹੀਦੀ ਹੈ ਐਕਸਪੈਂਡਡ। ਵਿਜ਼ਨ ਜਿਹੜਾ ਅੱਖਾਂ ਦਾ ਉਹ ਸਹੀ ਹੋਣਾ ਚਾਹੀਦਾ ਤੁਹਾਡਾ। ਕੁੜੀਆਂ ਵਾਸਤੇ ਜਿਹੜੀ ਕੁਆਲੀਫਿਕੇਸ਼ਨ ਆ ਮੈਟਰਨ ਦੀ ਪੋਸਟ ਵਾਸਤੇ ਘੱਟੋ ਘੱਟ ਪਲੱਸ 2 ਆ, ਉਹ ਵੀ ਸੇਮ ਹੀ ਆ ਵੀ 10th ਤੱਕ ਤੁਸੀਂ ਪੰਜਾਬੀ ਪੜ੍ਹੀ ਹੋਣੀ ਚਾਹੀਦੀ ਆ। ਮਿਨੀਮਮ ਕੱਦ ਜਿਹੜਾ ਕੁੜੀਆਂ ਵਾਸਤੇ 5 ਫੁੱਟ 3 ਇੰਚ ਚਾਹੀਦਾ ਹੈਗਾ। ਵੇਟ ਉਹਨਾਂ ਦਾ 50 ਕਿੱਲੋ ਤੋਂ ਅਬਵ ਹੋਵੇ, 50 ਕਿੱਲੋ ਤੋਂ ਘੱਟ ਨਹੀਂ ਹੋਣਾ ਚਾਹੀਦਾ ਅਤੇ ਆ ਜਿਹੜੀ ਇਹ ਵਿਜ਼ਨ ਅੱਖਾਂ ਦਾ ਉਹ ਸਹੀ ਹੋਣਾ ਚਾਹੀਦਾ ਹੈਗਾ। ਉਮਰ ਦੀ ਜੇ ਗੱਲ ਕਰੀਏ ਤਾਂ ਆਪਾਂ ਜਿਵੇਂ ਜਨਰਲ ਕੈਟਾਗਰੀ ਨੂੰ ਹਰ ਇੱਕ ਵਾਰੀ ਮਾਰ ਪਾਉਂਦੇ ਹੀ ਆ, ਇਹ 21 ਸਾਲ ਤੋਂ ਲੈ ਕੇ 27 ਸਾਲ ਤੱਕ ਆ ਅਤੇ ਬਾਕੀ ਦੂਜਿਆਂ ਨੂੰ ਮਿਲੂਗੀ ਛੋਟ, ਜਿਵੇਂ ਜਿਹੜੇ ਸੈਂਟਰ ਗੌਰਮੈਂਟ ਦੇ ਡਿਪਾਰਟਮੈਂਟ ਦੇ ਮੁਲਾਜ਼ਮ ਆ ਜਾਂ ਪੰਜਾਬ ਗੌਰਮੈਂਟ ਦੇ, 45 ਸਾਲ ਤੋਂ ਤੱਕ ਹੋਣੀ ਹੈਗੀ ਉਹਨਾਂ ਨੂੰ। SC ਅਤੇ BC category ਨੂੰ ਜਿਹੜੀ ਹੁੰਦੀ ਛੋਟ, ਜਿਵੇਂ 32 ਸਾਲ ਤੱਕ ਹੋਣੀ ਚਾਹੀਦੀ ਇਹਨਾਂ ਦੀ। ਜਿਵੇਂ ਐਕਸ ਸਰਵਿਸਮੈਨ ਹੋ ਗਏ, ਉਹਨਾਂ ਦੀ ਲਿਖੀ ਹੈ ਸਾਰਿਆਂ ਦੀ, ਵੇਖ ਲਿਓ।
ਜਿਹੜੀ ਮੇਨ ਗੱਲ ਆ ਵੀ ਜਦੋਂ ਪੇਪਰ ਭਰਨ ਦਾ, ਕੋਈ ਪੇਪਰ ਭਰਨਾ ਉਹਦੀ ਇੰਸਟਰਕਸ਼ਨ ਜ਼ਰੂਰ ਪੜ੍ਹਿਆ ਕਰੋ। ਸਕੇਲ ਜਿਹੜਾ ਹੈਗਾ ਉਹ ਸਹਾਇਕ ਸੁਪਰਡੈਂਟ ਦਾ ਜਿਹੜੀ ਤਨਖਾਹ ਹੈਗੀ ਉਹ 35,400 ਮਿਨੀਮਮ ਆ ਅਤੇ ਵਾਰਡਨ ਦੇ ਮੈਟਰਨ ਦੀ ਉਹੀ 19,900 ਆ ਬੇਸਿਕ ਪੇ। ਫੀਸ ਜੇ ਗੱਲ ਕਰੀਏ ਤਾਂ ਵਰਗ ਜਨਰਲ ਕੈਟਾਗਰੀ ਦੀ 1000 ਆ ਅਤੇ SC, BC ਅਤੇ EWS, economically weaker section ਵਾਲਿਆਂ ਉਹਨਾਂ ਦੀ 250 ਰੁਪਈਆ ਫੀਸ ਆ। ਸਾਬਕਾ ਫੌਜੀ ਅਤੇ ਡਿਪੈਂਡੈਂਟ ਜਿਹੜੇ ਦੂਜੇ ਆਉਂਦੇ ਆ, ਉਹਨਾਂ 200 ਰੁਪਏ ਫੀਸ ਆ। ਰਿਜ਼ਰਵੇਸ਼ਨ ਕੋਟਾ ਉਹ ਤੁਹਾਨੂੰ ਪਤਾ ਹੀ ਹੈ, ਪੰਜਾਬ 'ਚ ਹਰ ਇੱਕ ਵਾਰੀ ਹੁੰਦਾ ਅਤੇ ਹਰ ਇੱਕ ਵਾਰੀ ਮਾਰ ਖਾਂਦੇ ਜਨਰਲ ਵਾਲੇ ਬੱਚੇ। ਚੋਣ ਵੀ ਜਿਹੜੇ ਚੋਣ ਹੋਣੀ ਇਹਨਾਂ 'ਚ ਅਸਾਮੀਆਂ ਵਾਸਤੇ, ਪਹਿਲਾਂ ਮਲਟੀਪਲ ਚੋਇਸ ਕੁਐਸਚਨ ਲਿਖਤੀ ਪੇਪਰ ਹੋਊਗਾ। ਲਿਖਤੀ ਪੇਪਰ ਤੋਂ ਬਾਅਦ ਜਿਵੇਂ ਮੈਰਿਟ ਬਣਦੀ ਹੁੰਦੀ ਆ, ਮਿਨੀਮਮ ਕੁਆਲੀਫਾਈ ਨੇਚਰ ਚਾਹੀਦਾ ਹੈਗਾ, ਪੰਜਾਬੀ ਵਿਸ਼ੇ ਦਾ ਅਲੱਗ ਪੇਪਰ, 50% ਨੰਬਰ ਚਾਹੀਦੇ, ਉਹ ਕੁਆਲੀਫਿਕੇਸ਼ਨ ਵਾਸਤੇ ਹੁੰਦਾ, ਇਕੱਲਾ ਕੁਆਲੀਫਾਈ ਵਾਸਤੇ ਹੋਊਗਾ। ਲਿਖਤੀ ਪੇਪਰ ਬਾਅਦ ਤੁਹਾਡੇ ਉਹੀ ਫਿਰ ਉਹ ਤੋਂ ਬਾਅਦ ਲਿਸਟਾਂ ਬਣਨਗੀਆਂ, ਫਿਰ ਤੁਹਾਡਾ ਫਿਜ਼ੀਕਲ ਹੋਊਗਾ, ਫਿਜ਼ੀਕਲ ਦਾ ਫਿਰ ਲਾਸਟ ਲਿਸਟਾਂ ਬਣਨਗੀਆਂ, ਉਸ ਤੋਂ ਬਾਅਦ ਤੁਹਾਡੇ ਜਿਹੜੀ ਲਾਸਟ ਜੁਆਇਨਿੰਗ ਹੋਊਗੀ। ਤੁਸੀਂ ਸਾਰਾ ਕੁਝ ਪੜ੍ਹ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਲਾਈਕ ਕਰਿਓ, ਤਾਂ ਜੋ ਆਪਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਮਿਲੇ। ਤੁਹਾਡੇ ਸਾਰਿਆਂ ਦਾ ਸਾਥ ਦੀ ਲੋੜ ਆ। ਲਾਸਟ ਗੱਲ ਤੁਹਾਨੂੰ ਮੈਂ ਇਹੀ ਕਹੂੰਗਾ, ਜਿਵੇਂ ਤੁਹਾਨੂੰ ਸ਼ੁਰੂ 'ਚ ਦੱਸਿਆ ਸੀਗਾ ਵੀ ਕੋਈ ਵੀ ਫਾਰਮ ਫਿਲ ਕਰਦੇ ਹੋ, ਉਹਦੀ ਪ੍ਰੋਪਰ ਜਾਣਕਾਰੀ ਤੁਸੀਂ ਇੱਕ ਸਾਈਡ 'ਤੇ ਕਾਪੀ 'ਤੇ ਲਿਖ ਲਿਆ ਕਰੋ ਵੀ ਕੀ ਉਹਦਾ ਰਜਿਸਟ੍ਰੇਸ਼ਨ ਨੰਬਰ ਆ, ਕਿਹੜਾ ਆਪਣਾ ਇਸ਼ਤਿਹਾਰ ਨੰਬਰ ਕੀ ਆ ਉਹਦਾ ਅਤੇ ਕਿੰਨੀ ਤਰੀਕ ਨੂੰ ਫਾਰਮ ਫਿਲ ਕੀਤਾ ਸੀਗਾ ਅਤੇ ਉਹਦੀ ਜਿਹੜੀ ਜੋਬ ਕੈਟਾਗਰੀ ਕੀ ਆ। ਕਿਉਂਕਿ ਕਈ ਵਾਰੀ ਐਟ the and ਕਈ ਵਾਰੀ ਪੰਜਾਬ ਸਰਕਾਰ, ਤੁਹਾਨੂੰ ਪਤਾ ਹੀ, ਜਿਵੇਂ ਕਈ ਵਾਰੀ ਜੋਬ ਕੈਂਸਲ ਕਰ ਦਿੰਦੇ ਆ ਜਾਂ ਇਸ਼ਤਿਹਾਰ, ਫਿਰ ਉੱਥੇ ਇਸ਼ਤਿਹਾਰ ਨੰਬਰ ਦੱਸਦੇ ਫਲਾਨਾ ਇਸ਼ਤਿਹਾਰ ਨੰਬਰ ਆ, ਫਿਰ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਆਪਣਾ ਨਾਂ ਆਉਂਦਾ ਜਾਂ ਨਹੀਂ ਆਉਂਦਾ ਇਸ 'ਚ। ਉਸ ਵਾਸਤੇ ਤੁਸੀਂ ਜ਼ਰੂਰ ਲਿਖ ਕੇ ਰੱਖਿਆ ਕਰੋ। ਤਾਂ ਥੱਲੇ ਹੈਲਪਲਾਈਨ ਨੰਬਰ ਦਿੱਤੇ ਇਹਨਾਂ ਨੇ, ਕੋਈ ਵੀ ਤੁਹਾਨੂੰ ਦਿੱਕਤ ਆਉਂਦੀ ਇਹਨਾਂ ਨੂੰ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ, ਸੰਪਰਕ ਕਰ ਸਕਦੇ ਡਿਪਾਰਟਮੈਂਟ ਨਾਲ। ਵੀਡੀਓ ਨੂੰ ਵੇਖਣ ਲਈ ਬਹੁਤ ਬਹੁਤ ਧੰਨਵਾਦ।